ਓ ਛੋਰਾ, ਉੱਠ। ਓ ਯਾਰ, ਉੱਠ ਕੇ।
ਕੀ ਹੋ ਗਿਆ ਓਏ?
ਓਏ, ਹੋਣਾ ਕੀ ਆ ਯਾਰ, ਦਿਹਾੜੀਏ ਨੇ ਅੱਜ ਫੋਨ ਲਾ ਕੇ ਜਵਾਬ ਦਿੱਤਾ ਵੀ ਮੈਂ ਨਹੀਂ ਆਉਂਦਾ, ਮਿਸਤਰੀ ਆਉਣ ਵਾਲਾ ਹੀ ਹੋਊਗਾ। ਅੱਗੇ ਤਾਂ ਕਿਤੇ ਮੈਂ ਤੈਨੂੰ ਨਹੀਂ ਕੰਮ ਨੂੰ ਕਿਹਾ, ਪਰ ਅੱਜ ਨਾਲ ਤੈਨੂੰ ਵੀ ਕੰਮ ਕਰਾਉਣਾ ਪਊਗਾ।
ਹੈਂ? ਮੈਂ ਮੂੰਹ ਨਹੀਂ ਆੜੀ ਕਰਾਉਂਦਾ, ਮੇਰੇ ਕਿਹੜਾ ਜਵਾਕ ਰੋਂਦੇ ਆ ਯਾਰ, ਮੈਨੂੰ ਨਹੀਂ ਪਤਾਗਾ।
ਉਹ ਰੋਟੀਆਂ ਨਾਲ ਤਾਂ ਤੂੰ ਛਾਪਾ ਖਾ ਜਾਣਾ, ਤੈਨੂੰ ਫੜ ਕੇ ਉਠਾਉਣਾ ਪੈਂਦਾ ਵੀ ਬੱਸ ਕਰ ਹੁਣ, ਤੇਰੇ ਗਲ 'ਚ ਆ ਗਈ ਰੋਟੀ। ਜਵਾਕ ਦਾ ਤਾਂ ਨਹੀਂ ਮੈਨੂੰ ਪਤਾ ਵੀ ਤੇਰੇ ਰੋਂਦੇ ਆ ਕਿ ਨਹੀਂ ਰੋਂਦੇ। ਜੇ ਕਿਤੇ ਤੂੰ ਨਾ ਕੰਮ ਕਰਨ ਨੂੰ ਉੱਠਿਆ ਨਾ, ਮਾਰ ਮਾਰ ਲਫੇੜੇ ਤੈਨੂੰ ਜ਼ਰੂਰ ਰੋਣ ਲਾ ਦੂੰਗਾ ਮੈਂ। ਸਿੱਧਾ ਹੋ ਕੇ ਉੱਠ।
ਐਂ ਕਰ ਫਿਰ, ਚਾਹ ਤਾਂ ਲਿਆ।
ਲਿਆਉਣਾ।
ਮੈਂ ਓਨੇ ਫੈਰ ਖੋਲ੍ਹ ਦਿਆਂ।
ਆ ਲੈ ਓਏ। ਓਏ, ਆ ਨਿਰਨੇ ਕਾਲਜੇ ਸਿਗਨੇਚਰ ਜੇ ਖੋਲ੍ਹ ਖੋਲ੍ਹ ਕੇ ਸਿੱਟੀ ਜਾਨਾ, ਫਿਫਰੇ ਜਾਣੇ ਆ ਤੇਰੇ ਗਲ, ਛੜੇ ਨੂੰ ਤੈਨੂੰ ਕੌਣ ਸਾਂਭੂਗਾ?
ਉਹ ਕੁਛ ਨਹੀਂ ਹੁੰਦਾ ਯਾਰ, ਮੈਂ ਛੜਾ ਬੰਦਾ, ਉਹ ਸਾਰੀ ਸਟੀਲ ਬਾਡੀ ਆ ਯਾਰ, ਮੈਨੂੰ ਤਾਂ ਕੱਖ ਵੀ ਨਹੀਂ ਹੁੰਦਾ।
ਦਾਣੀ ਕੱਖ। ਆ ਜਾ ਕੇ ਸਿੱਧਾ ਹੋ ਕੇ ਉੱਠ ਕੇ। ਕਿੱਧਰੋਂ ਆਇਆ ਓਏ?
ਉਹ ਕੁਛ ਨਹੀਂ ਯਾਰ, ਮੇਰਾ ਸਮਾਨ ਜਿਹਾ ਮੁੱਕਿਆ ਪਿਆ ਸੀ, ਮੈਂ ਤਾਂ ਉਹ ਲੈ ਕੇ ਆਇਆ।
ਉਹ ਤਾਂ ਠੀਕ ਹੈ, ਉਰੇ ਆ, ਗੱਲ ਸੁਣ, ਕਿੱਧਰ ਚੱਲੇ ਆ? ਅੱਠ ਬੱਠਲ ਬਰੇਤੀ ਦੇ ਸਿੱਟ ਲਾ, ਇੱਕ ਪਾਲੀ ਸੀਮੈਂਟ ਦਾ ਭਰ ਕੇ ਲਿਆ ਉੱਥੇ, ਮੈਂ ਛਡਾ ਦੇਣਾ ਤੇਰੇ ਨਾਲ।
ਆਹਾਂ, ਖੜ ਜਾ ਇੱਕ ਮਿੰਟ।
ਓਏ, ਐਂ ਸੜੁੱਕੇ ਮਾਰ ਕੇ ਚਾਹ ਪੀਂਦਾ ਫਿਰਦਾ, ਮਿਸਤਰੀ ਕੋਲੇ ਇੱਟਾਂ ਮੁੱਕੀਆਂ ਪਈਆਂ, ਜਾ ਕੇ ਫੜਾ ਗਾ ਉਹਨੂੰ।
ਆਹਾਂ, ਖੜ ਜਾ ਇੱਕ ਮਿੰਟ।
ਓਏ, ਇੰਨੇ ਕੱਸ ਵਾਲਾ ਤਾਂ ਕੰਮ ਹੀ ਹੈ ਨਹੀਂ ਪਤੰਦਰਾ, ਜਿੰਨੇ ਤੂੰ ਕੈਪਸੂਲ ਖੋਲ੍ਹ ਖੋਲ੍ਹ ਕੇ ਸਿੱਟੀ ਜਾਂਦਾ।
ਓ ਯਾਰ, ਇਹਨਾਂ 'ਚ ਕਿਹੜਾ ਨਸ਼ਾ ਹੁੰਦਾ ਹੈ? ਇੰਨੇ ਨਾਲ ਜੀ ਚੱਪਾ ਜਿਹਾ ਲੱਗਿਆ ਰਹਿੰਦਾ। ਤੂੰ ਆ ਖੁਰਨ ਦੇ, ਮੈਂ ਤਾਂ ਇੱਟਾਂ ਦੇ ਲਾ ਦੂੰ ਦੜੇ, ਪਾਸੇ ਹੋ ਜਾ।
ਓਏ, ਐਂ ਹੋਇਆ ਬੈਠਾ ਜਿਵੇਂ ਟੂਲ ਤੇ ਬਾਂਦਰ ਬੈਠਾ ਹੁੰਦਾ। ਮਿਸਤਰੀ ਕੋਲੇ ਸੀਮੈਂਟ ਮੁੱਕਿਆ ਪਿਆ, ਸਿੱਟ ਕਾ ਬਰੇਤੀ, ਬਣਾ ਕੇ ਮਸਾਲਾ।
ਓਏ, ਇਹ ਤਾਂ ਸਾਡੇ ਵਾਲਾ ਮੈਂ ਹੁਣ ਲੈ ਜਾਨਾ ਚੱਕ ਕੇ। ਇੱਕ ਤਾਂ ਪੁੱਤਾਂ ਦੀ ਅੱਜ ਠੰਡ ਅੱਗਰੀ ਦੀ ਐ, ਸੂਰਜ ਮੱਥੇ ਹੀ ਨਹੀਂ ਲੱਗਿਆ ਯਾਰ। ਇੱਕ ਨਾ ਬਾਈ ਮੇਰੇ ਅੱਜ ਤੜਕੇ ਦੇ ਹੱਡ ਦੁਖੀ ਜਾਂਦੇ ਆ ਯਾਰ। ਐਂ ਕਰ, ਭੱਜ ਕੇ ਜਾ ਕੇ ਨਾ ਠੇਕੇ ਤੋਂ ਅਧੀਆ ਫੜ ਲਿਆ। ਜੇ ਤੂੰ ਪੀਣੀ ਐ ਫਿਰ ਬੋਤਲ ਫੜ ਲਈਂ, ਮੈਨੂੰ ਅਧੀਆ ਹੀ ਬਹੁਤ ਐ।
ਓਏ, ਆ ਬੰਨੇ ਓ ਭਰਾਵਾ ਤੇਰੇ ਮੂਹਰੇ ਹੱਥ, ਓਨੇ ਪੈਸਿਆਂ ਦਾ ਤਾਂ ਤੂੰ ਤੜਕੇ ਦੇ ਨੇ ਕੰਮ ਨਹੀਂ ਕੀਤਾ ਜਿੰਨੇ ਪੈਸਿਆਂ ਦਾ ਤੂੰ ਨਸ਼ਾ ਖਾ ਗਿਆ। ਉੱਤੋਂ ਅਜੇ 3 ਵਜੇ ਆ, ਤੂੰ ਦਾਰੂ ਮੰਗਦਾ ਯਾਰ। ਆ ਭਰਾਵਾ, ਮੇਰੇ ਬੱਝੇ ਹੱਥਾਂ ਵੱਲ ਵੇਖ ਲੈ ਤੂੰ। ਚੁੱਪ ਕਰਕੇ ਮੇਰਾ ਵੀਰ ਰਜਾਈ ਲੈ ਕੇ ਤੂੰ ਅੰਦਰ ਪੈ ਜਾ, ਮੈਂ ਤਾਂ ਦਿਹਾੜੀਆ ਪਾ ਕੇ ਕੰਮ ਕਰਾ ਲਿਆ ਕਰੂੰਗਾ। ਓਏ, ਹਜੇ ਤਾਂ ਮੈਂ ਤੈਨੂੰ ਕਿਤੇ ਇੰਨੇ ਕੱਸ ਵਾਲਾ ਕੰਮ ਹੀ ਨਹੀਂ ਕਿਹਾ ਜਿੰਨਾ ਤੂੰ ਨਸ਼ਾ ਖਾ ਗਿਆ। ਜੇ ਕਿਤੇ ਮੈਂ ਤੈਨੂੰ ਕੱਸ ਵਾਲਾ ਕੰਮ ਕਹਿ ਤਾ, ਤੂੰ ਤਾਂ ਟਰੱਕ ਨਸ਼ੇ ਦਾ ਖਾ ਜਾਏਗਾ। ਬਹੁਤ ਸਿਆਣਾ, ਜਾ ਪੈ ਜਾ ਮੇਰਾ ਵੀਰ ਜਾ ਕੇ ਅੰਦਰ।